ਹਾਲ ਕੀ ਸਾਹਬ ਦੇ ਅਸੀਂ ਬੈਕ ਸਾਈਡ ਤੇ ਮੌਜੂਦ ਆ ਜਿੱਥੋਂ ਤਸਵੀਰ ਥੋੜੀ ਜਿਆਦਾ ਸਾਫ਼ ਹੁੰਦੀ ਹੈ ਕਿ ਆਖਿਰਕਾਰ ਕਿਹੜੀ ਖਾਏ ਤੁਸੀਂ ਦੇਖੋ ਥੜਾ ਜਿਹਾ ਸਾ ਬੜਿਆ ਹੈ ਉਸ ਦੇ ਅੰਦਰ ਥੱਲੇ ਉਹ ਥਾ ਮੌਜੂਦ ਹੈ ਜਿੱਥੇ ਕਹਿੰਦੇ ਨੇ ਕਿ ਗੁਰੂ ਗੋਬਿੰਦ ਪਾਸ਼ਾ ਦਾ ਪ੍ਰਕਾਸ਼ ਹੋਇਆ ਪਾਲ ਕੀ ਸਾਹਬ ਦੇ ਅਸੀਂ ਬੈਕ ਸਾਈਡ ਤੇ ਮੌਜੂਦ ਆ ਜਿੱਥੋਂ ਤਸਵੀਰ ਥੋੜੀ ਜਿਆਦਾ ਸਾਫ਼ ਹੁੰਦੀ ਹੈ ਕਿ ਆਖਿਰਕਾਰ ਕਿਹੜੀ ਥਾਂ ਹੈ ਤੁਸੀਂ ਦੇਖੋ ਥੜਾ ਸਾਫ਼ ਬਣਿਆ ਹੋਇਆ ਉਸ ਦੇ ਅੰਦਰ ਥੱਲੇ ਉਹ ਥਾਂ ਮੌਜੂਦ ਹੈ ਜਿੱਥੇ ਕਹਿੰਦੇ ਨੇ ਕਿ ਗੁਰੂ ਗੋਬਿੰਦ ਪਾਸ਼ਾ ਦਾ ਪ੍ਰਕਾਸ਼ ਹੋਇਆ ਇਸੇ ਥਾਂ ਤੇ ਬੈਠ ਕੇ ਜਿਹੜਾ ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ ਸੀ ਗੁਰੂ ਨਾਨਕ ਪਾਸ਼ਾ ਜਿਨ ਕੇ ਪਹਿਲੇ ਪਾਸ਼ਾ ਗੁਰਨਾਨਕ ਦੇਵ ਜੀ ਜਿਹੜੇ ਨੇ ਇੱਥੇ ਪਹੁੰਚਦੇ ਨੇ ਇੱਥੋਂ ਇਹਨੂੰ ਸਿੱਖੀ ਦਾ ਕੇਂਦਰ ਬਣਾਇਆ ਜਾਂਦਾ ਸਲਸਰਾ ਜੋਰੀ ਦੀ ਹਵੇਲੀ ਨੂੰ ਤਾਂ ਕਿਰ ਪਹਿਲਾ ਸਿੱਖੀ ਦਾ ਕੇਂਦਰ ਇਸ ਇਲਾਕੇ ਚ ਬਣਾਇਆ ਜਾਂਦਾ ਤੇ ਉੱਥੋਂ ਹੀ ਜਿਹੜਾ ਆ ਉਸ ਤੋਂ ਬਾਅਦ ਜਿਹੜਾ ਆ ਗੁਰਤੇਗ ਭਾਦਰ ਮਹਾਰਾਜ ਇੱਥੇ ਪੁੱਜਦੇ ਨੇ ਤੇ ਗੁਰਤੇਗ ਮਹਾਰਾਜ ਅੱਗੇ ਫਿਰ ਪ੍ਰਚਾਰ ਲਈ ਚਲੇ ਜਾਂਦੇ ਨੇ ਇੱਥੇ ਕੁਝ ਸਮਾਂ ਰਹਿਣ ਤੋਂ ਬਾਅਦ ਇੱਥੇ ਹੀ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਪ੍ਰਕਾਸ਼ ਹੁੰਦਾ ਹੈ ਸੋ ਇਹ ਥਾਂ ਹੈ ਅੰਦਰ ਇਹ ਉਹ ਕਮਰਾ ਪਵਿੱਤਰ ਥਾ ਜਿੱਥੇ ਅੱਜ ਸੰਗਤਾਂ ਜੜੀਆਂ ਉਹ ਦਰਸ਼ਨ ਕਰਨ ਲਈ ਖਾਸ ਤੌਰ ਤੇ ਪੁੱਜਦੀਆਂ ਨੇ ਤਕਸ਼ਰੀ ਪਟਨਾ ਸਾਹਿਬ ਵਿਖੇ ਗੁਰੂ ਗੋਬਿੰਦ ਸਾਹਿਬ ਦਾ ਛੋਟੀ ਉਮਰ ਦਾ ਚੋਲਾ ਵੀ ਮੌਜੂਦ ਹੈ ਜਿਹੜਾ ਕਿ ਪਹਿਲਾਂ ਪਾਕਿਸਤਾਨ ਦੇ ਵਿੱਚ ਮੌਜੂਦ ਸੀ ਪਰ ਉਹ ਪਰਿਵਾਰ ਨੇ ਆਖੇਕਾਰ ਇਸ ਥਾਂ ਤੇ ਪਹੁੰਚਾਇਆ ਤਾਂ ਕਿ ਸੰਗਤਾਂ ਦਰਸ਼ਨ ਕਰ ਸਕਣ। ਉੱਥੇ ਹੀ ਗੁਰੂ ਗੋਬਿੰਦ ਸਾਹਿਬ ਦੇ ਆ ਛੋਟੇ ਹੁੰਦੇ ਦੀਆਂ ਖੜਾਵਾਾਂ ਤੇ ਗੁਰਤੇਗ ਬਹਾਦਰ ਜੀ ਦੀਆਂ ਖੜਾਵਾ ਵੀ ਮੌਜੂਦ ਆ ਜਿਨ੍ਹਾਂ ਨੂੰ ਸੋਨੇ ਚ ਜੜਿਆ ਹੋਇਆ ਪਹਿਲਾ ਇੱਕ ਵਾਰ ਚੋਲਾ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਾਉਣੇ ਆ ਦੇਖੋ ਇਹ ਚੋਲਾ ਸਾਹਿਬ ਆ ਜਿਹੜਾ ਇੱਥੇ ਇਸ ਸਮੇਂ ਸ਼ੀਸ਼ੇ 'ਚ ਜੜ ਕੇ ਰੱਖਿਆ ਗਿਆ ਆ ਛੋਟੀ ਉਮਰ ਦਾ ਇਹ ਚੋਲਾ ਆ ਜਿਹੜਾ ਕਿ ਇੱਥੇ ਮੌਜੂਦ ਹੈ ਜਿਹੜਾ ਪਾਕਿਸਤਾਨ ਦੇ ਵਿੱਚ ਜਿਹੜਾ ਇੱਕ ਪਰਿਵਾਰ ਕੋਲ ਸੀ ਤੇ ਆਖਿਰਕਾਰ ਉਸ ਪਰਿਵਾਰ ਨੇ ਜਿਹੜੀ ਇਹ ਸੇਵਾ ਕਰਾਈ ਇਸ ਥਾਂ ਦੇ ਉੱਤੇ ਤਾਂ ਕਿ ਜਿਹੜੇ ਦਰਸ਼ਨ ਹੋ ਸਕਣ ਜਿੱਤੇ ਸੰਗਤਾਂ ਜੜੀਆਂ ਉਹ ਦਰਸ਼ਨ ਕਰ ਸਕਣ ਤੇ ਇਹ ਇੱਥੇ ਇਸ ਸਮੇ ਤੁਹਾਨੂੰ ਹੋਰ ਤਸਵੀਰ ਦਿਖਾਉਨੇ ਆ ਅੰਦਰ ਉਹ ਖੜਾਵਾ ਵੀ ਮੌਜੂਦ ਆ ਬਿਲਕੁਲ ਉਹ ਖੜਾਵਾ ਸਾਹਮਣੇ ਪਾਲਕੀ ਸਾਹਿਬ ਦੇ ਸਾਹਮਣੇ ਸ਼ਿਸ਼ੋਵੀ ਤਾਂ ਸੋਨੇ ਚ ਜੜੀਆਂ ਹੋਈਆਂ ਉਹ ਖੜਾਵਾ ਜਾਨੀ ਕਿ ਪੈਰਾਤੀ ਉਹ ਜੁੱਤੀ ਜਿਹੜੀ ਕਿ ਗੁਰੂ ਗੋਬਿੰਦ ਪਾਸ਼ਾ ਦਿਆ ਹੈ ਤੇ ਗੁਰੂ ਤੇਗ ਬਹਾਦਰ ਪਾਸ਼ਾ ਦਿਆ ਜਾਨੀ ਕਿ ਦਸਵੇਂ ਪਾਸ਼ਾ ਤੇ ਨੌਵੇਂ ਪਾਸ਼ਾ ਨੇ ਦੋਨਾਂ ਦਿਆਂ ਖੜਾਵਾ ਜੁੱਤੀਆਂ ਇੱਥੇ ਮੌਜੂਦ ਨੇ ਛੋਟੀ ਉਮਰੇ ਇਹ ਸਥਾਨ ਤੇ ਸੀ ਐਸੇ ਕਰਕੇ ਉਹਨਾਂ ਨੂੰ ਇੱਥੇ ਹੀ ਰੱਖਿਆ ਗਿਆ ਹਾਲਾਂਕਿ ਇੱਥੇ ਹੀ ਮੂਰੇ ਬਿਲਕੁਲ ਡਿਸਪਲੇ ਕੀਤੇ ਗਏ ਉਹਨਾਂ ਦੇ ਸ਼ਸਤਰ ਵੀ ਮੌਜੂਦ ਹਨ ਜੋ ਛੋਟੀ ਉਮਰੇ ਗੁਰੂ ਸਾਹਿਬ ਦੇ ਦੱਸੇ ਜਾ ਰਹੇ ਨੇ ਸੋ ਇਹ ਤਸਵੀਰ ਹੈ ਇਸ ਸਮੇ ਪਟਨਾ ਸਾਹਿਬ ਦੇ ਤਖਤ ਸਾਹਿਬ ਦੇ ਅੰਦਰ ਦੀ ਜਿੱਥੇ ਕਿ ਇਹ ਸਾਰੀਆਂ ਨਿਸ਼ਾਨੀਆਂ ਮੌਜੂਦ ਹਨ ਤਕਸ਼ੀਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਅੱਜ ਅਸੀਂ ਦਰਸ਼ਨ ਕਰ ਰਿਹਾ ਇਹ ਉਹ ਸਥਾਨ ਜਿੱਥੇ ਦਸਵੇਂ ਪਾਤਸ਼ਾਹ ਗੁਰੂ ਸਾਹਿਬ ਦਾ ਜਨਮ ਹੋਇਆ ਜਨਮ ਸਥਾਨ ਹੈ ਤੇ ਪੰਜ ਤਖਤਾਂ ਦੇ ਵਿੱਚੋਂ ਇੱਕ ਹੈ ਦਰਸ਼ਨ ਅੱਜ ਜਿੱਥੇ ਅਸੀਂ ਇਸ ਸਥਾਨ ਦੇ ਕੀਤੇ ਆ ਉੱਥੇ ਉਸ ਪਵਿੱਤਰ ਖੂਹ ਦੇ ਕੀਤੇ ਆ ਚੋਲਾ ਸਾਹਿਬ ਤੇ ਖੜਾਵਾ ਦੇ ਵੀ ਕੀਤੇ ਆ ਜੋ ਐਸੇ ਪਵਿੱਤਰ ਸਥਾਨ ਤੇ ਮੌਜੂਦ ਆ ਜਾਂ ਸੰਗਤਾਂ ਇੱਥੇ ਪੁੱਜਦੀਆਂ ਨੇ तमाम ਚੀਜ਼ਾਂ ਦੇ ਉਹਨਾਂ ਵੱਲੋਂ ਦਰਸ਼ਨ ਕੀਤੇ ਜਾਂਦੇ ਨੇ ਗੋਬਿੰਦ ਕੀ ਐਸੀ ਦੱਕੀ ਐਸੀ